ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਗੁਰਾਂ ਦੀ ਰੀਤ ਕਰੀਏ ਬਾਣੀ ਨਾਲ ਪ੍ਰੀਤ, ਪੜ੍ਹੀਏ ਸੁਣੀਏ ਹੋਏ ਪਵੀਤ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਸੁਣੀਏ ਸਿੱਧ ਪੀਰ ਸੁਰਨਾਥ, ਸੁਣੀਏ ਧਰਤ ਧਵਲ ਆਕਾਸ। ਸੁਣੀਏ ਸਿੱਧ ਪੀਰ ਸੁਰਨਾਥ, ਸੁਣੀਏ ਧਰਤ ਧਵਲ ਆਕਾਸ। ਸੁਣੀਏ ਦੀਪ ਲੋ ਪਤਾਲ, ਸੁਣੀਏ ਭੋਇ ਨ ਸਕੇ ਕਾਲ। ਸੁਣੀਏ ਦੀਪ ਲੋ ਪਤਾਲ, ਸੁਣੀਏ ਪੋਹਿ ਨ ਸਕੇ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਸਾਡੇ ਸਤਿਗੁਰਾਂ ਦੀ ਰੀਤ ਪੜ੍ਹੀਏ ਸੁਣੀਏ ਹੋਏ ਪਵੀਤ। ਸਾਡੇ ਸਤਿਗੁਰਾਂ ਦੀ ਰੀਤ ਪੜ੍ਹੀਏ ਸੁਣੀਏ ਹੋਏ ਪਵੀਤ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਸੁਣੀਏ ਈਸਰ ਬ੍ਰਹਮਾ ਇੰਦ, ਸੁਣੀਏ ਮੁਖ ਸਲਾਹਨ ਮੰਦ। ਸੁਣੀਏ ਈਸਰ ਬ੍ਰਹਮਾ ਇੰਦ, ਸੁਣੀਏ ਮੁਖ ਸਲਾਹਨ ਮੰਦ। ਸੁਣੀਏ ਜੋਗ ਜੁਗਤ ਤਨ ਭੇਦ, ਸੁਣੀਏ ਸਾਸਤ ਸਿਮਰਤ ਵੇਦ। ਸੁਣੀਏ ਜੋਗ ਜੁਗਤ ਤਨ ਭੇਦ, ਸੁਣੀਏ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਕਰਦੀ ਦੁੱਖਾਂ ਦਾ ਨਾਸ, ਕਰਦੀ ਪਾਪਾਂ ਵਾਲਾ ਨਾਸ। ਬਾਣੀ ਕਰਦੀ ਦੁੱਖਾਂ ਵਾਲਾ ਨਾਸ, ਕਰਦੀ ਪਾਪਾਂ ਵਾਲਾ ਨਾਸ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ 68 ਕਾ ਇਸਨਾਨ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ 68 ਕਾ ਇਸਨਾਨ।
ਸੁਣੀਏ ਪੜ ਪੜ ਪਾਵੇ ਮਾਣ, ਸੁਣੀਏ ਲਾਗੇ ਸਹਿਜ ਧਿਆਨ। ਸੁਣੀਏ ਪੜ ਪੜ ਪਾਵੇ ਮਾਣ, ਸੁਣੀਏ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ, ਹੋਵੇ ਦੁੱਖਾਂ ਦਾ ਨਾਸ, ਹੋਵੇ ਪਾਪਾਂ ਦਾ ਨਾਸ। ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ। ਸੁਣੀਏ ਸਰਾਂ ਗੁਣਾ ਕੇ ਗਾ, ਸੁਣੀਏ ਸਿੱਖ ਪੀਰ ਪਾਤਸ਼ਾਹ। ਸੁਣੀਏ ਸਰਾ ਗੁਣਾ ਕੇ ਗਾ, ਸੁਣੀਏ ਸਿੱਖ ਪੀਰ ਪਾਤਸ਼ਾਹ। ਸੁਣੀਏ ਅੰਧੇ ਪਾਵੈ ਰਾਹ, ਸੁਣੀਏ ਹਾਥ ਹੋਵੇ ਅਸਗਾਹ। ਸੁਣੀਏ ਅੰਧੇ ਪਾਵੈ ਰਾਹ, ਸੁਣੀਏ ਹਾਥ ਹੋਵੇ ਅਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਹੋਵੇ ਦੁੱਖਾਂ ਦਾ ਨਾਸ, ਹੋਵੇ ਪਾਪਾਂ ਦਾ ਨਾਸ। ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ। ਸਾਡੇ ਸਤਿਗੁਰਾਂ ਦੀ ਰੀਤ, ਕਰੀਏ ਬਾਣੀ ਨਾਲ ਪ੍ਰੀਤ। ਪੜ੍ਹੀਏ ਸੁਣੀਏ ਹੋਏ ਪਵੀਤ, ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ। ਬਾਣੀ ਪੜਿਆ ਕਰੋ ਜੀ, ਬਾਣੀ ਸੁਣਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।